ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ, ਤੇ ਅੱਜ ਆਪਣੇ ਪਿੰਡ ਤੋਂ ਨਗਰ ਕੀਰਤਨ ਜਿਹੜਾ ਨਿਕਲਣਾ ਸੀ ਤੇ ਉਹਦੀ ਪੂਰੀ ਤਿਆਰੀ ਆ। ਪਾਲਕੀ ਸਾਹਿਬ ਤਿਆਰ ਆ ਤੇ ਹੁਣ ਬਾਬਾ ਜੀ ਆ ਰਹੇ ਨੇ ਥੋੜ੍ਹੇ ਚਿਰ ਤੱਕ, ਤੇ ਫਿਰ ਪਾਲਕੀ ਸਾਹਿਬ ਜਿਹੜੇ ਆਪਣੇ ਗੁਰਦੁਆਰਾ ਸ਼ਹੀਦ ਬਾਬਾ ਬਾਜ ਸਿੰਘ ਜੀ ਇੱਥੋਂ ਅਰਦਾਸ ਬੇਨਤੀ ਕਰਕੇ ਜਿਹੜੇ ਚਾਲੇ ਆਪਾਂ ਪਾ ਦੇਣੇ ਆ। ਇਹ ਨਗਰ ਕੀਰਤਨ ਆਪਣੇ ਪਿੰਡੋਂ ਲੈ ਕੇ ਰਾਹ ਵਿੱਚ ਜਿੰਨੇ ਵੀ ਪਿੰਡ ਆਉਂਦੇ ਸਾਰੇ ਪਿੰਡਾਂ ਵਿੱਚ ਹੋ ਕੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਹੋ ਕੇ ਤੇ ਫਿਰ ਬਾਬਿਆਂ ਦੇ ਡੇਰੇ 'ਤੇ ਜਾ ਕੇ ਜਿਹੜਾ ਨਗਰ ਕੀਰਤਨ ਸਮਾਪਤ ਹੁੰਦਾ ਵਾ। ਤੇ ਹੁਣ ਸੰਗਤਾਂ ਸਾਰੀਆਂ ਸੇਵਾ ਕਰਨੀਆਂ ਵਾ ਗੁਰਦੁਆਰਾ ਸਾਹਿਬ ਜਿਹੜੇ ਅਖੰਡ ਪਾਠ ਭੋਗ ਅੱਜ ਪਾਏ ਜਾਣੇ ਆ। ਤੇ ਪਾਲਕੀ ਸਾਹਿਬ ਤਿਆਰ ਆ। ਇਹ ਸਾਊਂਡ ਸਿਸਟਮ ਜਨਰੇਟਰ ਦੇ ਨਾਲ। ਪਿੱਛੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਫੋਟੋ ਟੰਗਾਈ ਜਾਊਗੀ ਇੱਥੇ ਅੱਗੇ। ਇਹ ਗੁਰਪੁਰਬ ਦੇ ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਆ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਉਹਨਾਂ ਵੱਲੋਂ ਕੱਢਿਆ ਜਾਂਦਾ ਵਾ। ਆਏ ਸਾਲ ਹੀ ਆਪਣੇ ਪਿੰਡੋਂ ਇਹ ਜਿਹੜਾ ਨਗਰ ਕੀਰਤਨ ਚਾਲੇ ਪਾਉਂਦਾ ਵਾ। ਮਹਾਰਾਜ ਦੀ ਬੜੀ ਮਿਹਰ ਆ ਗੁਰੂ ਦੀ। ਹੁਣ ਗੁਰਦੁਆਰੇ ਆਪਾਂ ਚੱਲਦੇ ਹਾਂ, ਉੱਥੇ ਤੁਹਾਨੂੰ ਦਿਖਾਉਣੇ ਗੁਰਦੁਆਰੇ ਅੱਜ ਚੱਲਣ ਦਾ ਲੰਗਰ ਚਾਹ ਪਕੌੜਿਆਂ ਦਾ। ਸੰਗਤਾਂ ਉੱਥੇ ਵੀ ਡਟੀਆਂ ਹੋਈਆਂ ਵਾ।
ਹਰ ਚਿਰ ਗੋਈ। ਨਾਨਕ ਬਿਨ ਸਤਿਗੁਰ ਨਾਉ ਨ ਪਾਈਐ, ਜੇ ਸੋ ਲੋਚੈ ਕੋਈ। ਹਰ ਕਾ ਨਾਉ ਅਤਿ ਵਡ ਉੱਚਾ, ਉੱਚੀ ਹੂੰ ਉੱਚਾ ਹੋਈ।
ਪਕੌੜਿਆਂ ਦੇ ਲੰਗਰ ਜਿਹੜੇ ਸਾਰੇ ਚੱਲ ਰਹੇ ਆ।
ਆਲੀ ਕਲਾਂ ਲੰਗਰ ਤੇ ਆਲੀ ਕਲਾਂ ਦੀ ਰੋਟੀ ਬਹੁਤ ਛੇਤੀ
ਆਲੀ ਕਲਾਂ ਦੇ ਪਿੰਡ ਸ਼ਹੀਦ ਬਾਬਾ ਬਾਜ ਸਿੰਘ ਗੁਰਦੁਆਰੇ
ਆਲੀ
ਤੇ ਆਹੋ ਆਲੀ ਖੁਰਦ ਆਪਣੇ ਹਲਵਾਈ ਸਾਹਿਬ ਪਹੁੰਚ ਚੁੱਕੇ ਆਪਣੇ ਕੋਲ ਕੱਲ੍ਹ ਦੇ।
ਬ੍ਰੈਡ ਪਕੌੜੇ ਚੱਲਣ ਦੇ ਆ।
ਕੋਈ ਦੋ ਬੇ- ਬੇਨਤੀ ਕਰੋ ਸੰਗਤ ਨੂੰ ਕੋਈ।
ਹੁਣ ਸੰਗਤਾਂ ਕਿਹੜੀ ਬੇਨਤੀ, ਛੇਤੀ ਛੇਤੀ ਆਓ, ਨਗਰ ਕੀਰਤਨ ਆਹੋ ਨਗਰ ਕੀਰਤਨ ਦੀਆਂ ਰੌਣਕਾਂ ਵਧਾਓ। ਆਲੂ ਲੌਂਕੀ ਦਾ ਭਾਜਾ ਬਣ ਲੱਗਾ ਵਾ ਤੇ ਪਕੌੜੇ ਜਿਹੜੇ ਆ ਅਨੇਕਾਂ ਵਰਾਇਟੀਆਂ ਇਹ ਆਲੀ ਖੁਰਦ ਵੱਲੋਂ ਤਿਆਰ ਹੋਈਆਂ। ਆਓ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਏ ਗਿਆਨੀ ਨੂੰ ਲਿਆਉਣਾ ਸੀ ਲਾਗੇ। ਤਾਏ ਗਿਆਨੀ ਨੂੰ ਲਿਆਉਣਾ ਸੀ।
ਬਾਬੇ ਦਾ ਡਰਾਈਵਰ ਆ ਹੁੰਦਾ
ਆਹੋ, ਨਹੀਂ ਉਹ ਫਿਰਦੀ ਹੁੰਦਾ ਨਾ ਬੜੇ ਹਿਸਾਬ ਜਿਹੇ ਨਾਲ।
ਆ।
ਕਲੱਚ ਛੱਡਣਾ ਬੜੇ ਹਿਸਾਬ ਨਾਲ ਹਨਾ।
ਇੱਧਰ ਆਪਣੇ ਡਰਾਈਵਰ ਸਾਹਿਬ ਬਹਿ ਚੁੱਕੇ ਉੱਤੇ ਟਰੈਕਟਰ ਦੇ ਤੇ ਹੁਣ ਤਿਆਰੀ ਆ ਪੂਰੀ।
ਆਵਾਜ਼ ਬੜੀ ਆਵਾਜ਼ ਜੀ ਹੁਣ ਤਾਂ ਕਰਦਾ ਓਏ।
ਹਾਂ, ਮੈਂਸੀ ਆ ਨਾ।
ਅੱਛਾ ਅੱਛਾ।
ਫੌਜਾਂ ਤਿਆਰ ਬਰ ਤਿਆਰ ਨੇ।
ਆ ਕਿਹਦਾ?
ਇਹ ਆਪਣੇ ਵੀਰ ਕਾਰਤਿਕਾ। ਲਾਓ ਲਾਓ ਫੁੱਲ ਪੁੱਤ, ਜਿੰਨੇ ਮਰਜ਼ੀ ਲਾਓ ਫੁੱਲ ਲਾਓ ਬਹਿ, ਜਿੰਨੇ ਮਰਜ਼ੀ ਫੁੱਲ ਲਾਓ, ਜਿੰਨੇ ਮਰਜ਼ੀ ਫੁੱਲ ਲਾਓ। ਤੁਹਾਨੂੰ ਡੱਕਦਾ ਕੋਈ ਤੁਹਾਨੂੰ? ਲਾ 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 ਫੁੱਲ ਜਿੰਨੇ ਮਰਜ਼ੀ ਲਾ ਤੂੰ, ਲਾ ਜਿੱਥੇ ਮਰਜ਼ੀ ਲਾ ਤੂੰ। ਉਹ ਲਾਉਂਦੇ ਯਾਰ ਮੁੰਡਿਆਂ ਨੂੰ ਵਾਧੂ ਫੁੱਲ ਨੂੰ। ਉਹ ਕਿੰਨੇ ਫੁੱਲ ਪਾ ਮੰਜੇ ਤੇ ਵੇਖ ਜਾ ਕੇ। ਸੰਗਤਾਂ ਪਹੁੰਚ ਚੁੱਕੀਆਂ ਵਾ, ਬਾਬੇ ਨਾਨਕ ਦੀ ਪੂਰੀ ਕਿਰਪਾ ਵਾ। ਸੰਗਤਾਂ ਹੁਣ ਚਾਹ ਪਕੌੜਾ ਲੰਗਰ ਛਕ ਰਹੀਆਂ ਵਾ। ਬਾਬਾ ਜੀ ਵੀ ਪਹੁੰਚ ਚੁੱਕੇ ਨੇ। ਬਾਬਾ ਜੀ ਦਰਬਾਰ ਸਾਹਿਬ ਦੇ ਅੰਦਰ ਮਸਾ ਪਾ ਦੇ ਲਿਆਂਦਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਛਪੰਜਵੇਂ ਅਵਤਾਰ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸੋ ਆਓ ਆਨੰਦ ਸਾਹਿਬ ਦਾ ਜਾਪ ਕਰੀਏ, ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰੀਏ। ਰਾਮ ਕਲੀ ਮਹਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਗੁਰ ਦਾ ਪਾਇਆ ਸਹਿਜ ਸਿੱਧ, ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸਭ ਗਾਵਣ ਆਈਆਂ, ਸਭ ਜੋਤਾਂ ਗਾਵੋ ਹਰਿ ਕੇਰਾ, ਮਨ ਜਿਨੀ ਵਸਾਇਆ। ਕਹੇ ਨਾ
ਦੇਖ ਜੀਵਾ ਗੁਰੂ ਤੇਰਾ, ਪੂਰਨ ਕਰਮ ਹੋਵੈ ਪ੍ਰਭ ਮੇਰਾ। ਵਾਹਿਗੁਰੂ ਸਾਹਿਬ ਜੀਓ। ਸੋਰਠ ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ। ਸਾ ਮਾਨ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਨਾਨਕ ਦੇਵ ਜੀ ਮਹਾਰਾਜ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਭਾਗਾਂ ਵਾਲਾ ਨਗਰ ਆਹਲੀ ਖੁਰਦ ਜਿੱਥੋਂ ਹਰ ਸਾਲ ਨਗਰ ਕੀਰਤਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਰਮ ਭੂਮੀ ਸ੍ਰੀ ਸੁਲਤਾਨਪੁਰ ਲੋਧੀ ਸਾਹਿਬ ਵਿਖੇ ਯਾਤਰਾ ਵਾਸਤੇ ਸਮੂਹ ਗੁਰ ਸੰਗਤ ਪੈਦਲ ਚੱਲ ਕੇ ਆਪਣੇ ਸਾਧਨਾਂ ਰਾਹੀਂ ਸੁਲਤਾਨਪੁਰ ਨਗਰੀ ਵਿੱਚ ਪਹੁੰਚਦੀ ਹੈ, ਜਿੱਥੇ ਸਤਿਗੁਰੂ ਜੀ ਨੇ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਆਪਣਾ ਨਿਵਾਸ ਰੱਖਿਆ। ਇਹ ਕਰਮਾਂ ਵਾਲਾ ਏਰੀਆ ਹੈ। ਬਿਆਸ ਤੇ ਸਤਲੁਜ ਦੇ ਦਰਮਿਆਨ ਵਸਿਆ ਹੋਇਆ ਇਹ ਦੁਆਬੇ ਦਾ ਇਲਾਕਾ ਬਹੁਤ ਹੀ ਭਾਗਸ਼ਾਲੀ ਹੈ। ਪੰਜਾਂ ਸਰੋਪਾ ਮਹਾਂਪੁਰਖਾਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਪੰਜਾਂ ਪਿਆਰਿਆਂ ਦਾ ਸਨਮਾਨ ਕੀਤਾ ਜਾ ਰਿਹਾ। ਸਾਰੀ ਸੰਗਤ ਸਾਰੇ ਦੇ ਨਾਲ ਸਵਾਗਤ ਤੇ ਸਨਮਾਨ ਕਰੀਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੁਣ ਨਗਰ ਆਲੀ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਪਿੰਡ ਦੇ ਸਰਪੰਚ ਸਾਹਿਬ ਤੇ ਗੁਰੂ ਘਰ ਦੇ ਗ੍ਰੰਥੀ, ਉਹਨਾਂ ਦਾ ਵੀ ਬਾਬਾ ਜੀ ਵੱਲੋਂ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਸਤਿਕਾਰ ਸਾਰੇ ਨਗਰ ਦੇ ਮੋਹਤਬਾਰ ਸੱਜਣਾਂ ਦਾ, ਜਿਨ੍ਹਾਂ ਨੇ ਆਈ ਸੰਗਤ ਦੀ ਬਹੁਤ ਹੀ ਸੇਵਾ ਕੀਤੀ ਹੈ, ਨਿੱਘਾ ਸਵਾਗਤ ਕੀਤਾ ਹੈ ਤੇ ਨਗਰ ਕੀਰਤਨ ਦੇ ਕਾਰਜ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੈ। ਸੋ ਬਹੁਤ ਬਹੁਤ ਸਾਰੇ ਪਤਵੰਤੇ ਸੱਜਣਾਂ ਦਾ, ਨਗਰ ਦੀ ਪੰਚਾਇਤ ਦਾ, ਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਸਤਿਕਾਰ ਹੈ। ਆਲੀ ਕਲਾਂ ਤੋਂ ਵੀ ਪੰਚਾਇਤ ਪਹੁੰਚੀ ਹੈ, ਉਹਨਾਂ ਦਾ
ਸੋ ਬਹੁਤ ਪਿਆਰ, ਸਤਿਕਾਰ, ਸਨਮਾਨ ਗੁਰੂ ਚਰਨਾਂ 'ਚ ਸੰਗਤਾਂ ਭੇਟ ਕਰ ਰਹੀਆਂ। ਸੰਗਤਾਂ ਜੀ ਗੁਰੂ ਮਹਾਰਾਜ ਨੂੰ ਸਲਾਮੀ ਦੇ ਕੇ ਗੁਰੂ ਦੀਆਂ ਖੁਸ਼ੀਆਂ ਲੈ ਰਹੀਆਂ। ਸਤਿਗੁਰ ਕਿਰਪਾ ਕਰਨ, ਸਭ ਦੀ ਹਾਜ਼ਰੀ ਦਿਲੋਂ ਪਿਆਰ, ਸਰਧਾ, ਸਤਿਕਾਰ, ਸੇਵਾ ਭਾਵਨਾ ਕਰਕੇ ਪ੍ਰਵਾਨ ਕਰਨ। ਬਹੁਤ ਬਹੁਤ ਧੰਨਵਾਦ ਆਲੀ ਖੁਰਦ ਤੇ ਆਲੀ ਕਲਾਂ ਦੀ ਗੁਰੂ ਪਿਆਰੀ ਸਾਧ ਸੰਗਤ, ਜਿਨ੍ਹਾਂ ਦੇ ਇਸ ਇਲਾਕੇ ਦੇ ਵਿੱਚ ਬਹੁਤ ਹੜ੍ਹਾਂ ਦੀ ਮਾਰ ਪਈ ਹੈ, ਪਰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਦੁਬਾਰਾ ਫਿਰ ਆਪਣੇ ਘਰਾਂ ਦੇ ਵਿੱਚ ਜੋ ਹੈ ਫਿਰ ਚੁੱਲ੍ਹੇ।
ਬਣਨੇ ਸ਼ੁਰੂ ਹੋਏ, ਖੇਤਾਂ ਦੇ ਵਿੱਚ ਫਸਲਾਂ ਸ਼ੁਰੂ ਹੋਈਆਂ। ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਰੱਖਣ, ਚਰਨਾਂ ਦਾ ਪਿਆਰ ਬਖਸ਼ਣ, ਗੁਰੂ ਮਹਾਰਾਜ ਮਿਹਰ ਕਰਨ, ਚਰਨਾਂ ਦੇ ਨਾਲ ਜੋੜੀ ਰੱਖਣ। ਓਏ ਸੋਨਹਾਲ, ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀ ਗੁਰੂ ਪਿਆਰੀਆਂ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਰਾਮਦਾਸ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ
ਤੇ ਪ੍ਰੋਗਰਾਮ ਦੇ ਵਿੱਚ ਕਰਦਾ ਕਰਦਾ।
ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਰਾਮਦਾਸ ਜੀ, ਧੰਨ ਹੈ। ਸਤਿਗੁਰੂ ਨਾਨਕ ਪ੍ਰਗਟਿਆ ਮੋਟੀ ਤੰਦ ਜਗ ਚਾਨਣ ਹੋਆ।
ਨਾਲ ਆਲੂ ਮਟਰ ਨਾਲ।
ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ।
ਆਏ ਬਾਬਾ, ਇੱਕ ਇੱਕ
ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ।
ਗੁਰਦੁਆਰੇ ਸ਼ਹੀਦ ਸਾਹਿਬ ਪਹੁੰਚ ਚੁੱਕੇ ਆ ਤੇ ਪਾਪਾ ਜੀ ਸਾਡੇ।
ਨਗਰ ਕੀਰਤਨ ਗੁਰਦੁਆਰਾ ਗੁਰੂ ਪ੍ਰਕਾਸ਼ ਸਾਹਿਬ ਵਿਖੇ ਪਹੁੰਚ ਚੁੱਕਾ ਵਾ। ਨਗਰ ਕੀਰਤਨ ਜਿਹੜਾ ਸਮਾਪਤ ਹੋ ਜਾਣਾ।